ਆ ਲੈ ਲਈ 1500 ਰੁਪਿਆ।
ਕਿਆ ਬਾਤ ਆ ਬਈ, ਇਹ ਹੁੰਦੀ ਯਾਰੀ। ਤੇ ਹਾਂਜੀ ਮਿੱਤਰੋ, ਹੁਣ ਅਸੀਂ ਕਰਨ ਲੱਗੇ ਆਪਣੇ ਯਾਰ ਦੋਸਤ ਤੇ ਪ੍ਰੈਂਕ, ਜਿਹੜਾ ਕਿ ਗਿਆ ਹੋਇਆ ਹਰਿਮੰਦਰ ਸਾਹਿਬ, ਤੇ ਦੇਖਦੇ ਕੀ ਕਹਿੰਦਾ।
ਹੈਲੋ।
ਸਪੀਕਰ ਤੇ।
ਓ ਯਾਰ, ਇੱਕ ਕੰਮ ਪੈ ਗਿਆ ਯਾਰ। ਯਾਰ, ਮੈਂ ਤੇ ਹਰਸ਼ ਕੈਥਲ ਆਏ ਸੀ। ਓ ਯਾਰ, ਕੈਥਲ ਆਏ ਤੇ ਸਾਲੇ ਪੁਲਿਸ ਵਾਲਿਆਂ ਨੇ ਫੜ ਲਿਆ ਯਾਰ, ਪੁਲਿਸ ਵਾਲਿਆਂ ਨੇ ਫੜ ਲਿਆ ਯਾਰ। ਪੈਸੇ ਪਾ ਦੇ ਯਾਰ ਥੋੜੇ ਜਿਹੇ, ਪਾ ਦੇ, 1000 ਕੁ ਰੁਪਿਆ ਪਾ ਦੇ ਯਾਰ।
ਉਹ ਸੱਚੀ ਓਏ, ਦੋ ਸਾਈਡ 'ਚ ਖੜੇ ਨੇ, 2 ਮਿੰਟ ਰੁਕ ਜਾ, ਮੈਂ ਕਰਨਾ। ਹਰਜੀਤ, ਤੂੰ ਇਹਨਾਂ ਨਾਲ ਗੱਲ ਕਰ, ਮੈਂ ਆਇਆ।
ਯਾਰ ਹਰਜੀਤ, ਕਰਦੇ ਯਾਰ। ਉਹ ਸੱਚੀ ਕੈਥਲ ਖਲੋਤੇ ਆ। 1000 ਰੁਪਿਆ ਪਾਈ ਯਾਰ ਮੇਰੇ ਸਕੈਨਰ ਤੇ। ਕਿਉਂ ਨਹੀਂ ਮੰਨਦਾ ਯਾਰ? ਓਏ ਅੱਜ ਅਸੀਂ ਆਹ ਦੇਖ ਲਓ ਜੀ, ਕਾਲ ਐਂਡਡ ਹੋ ਗਈ ਆ ਤੁਹਾਡੇ ਸਾਹਮਣੇ।
ਨਾ ਯਾਰ, ਇਹ ਗੱਲ ਤੇ ਗਲਤ ਹੈ ਭੈਣ ਨੇ ਹਰਜੀਤ। ਕਹਿੰਦੇ ਫਿਰ ਮੇਰੇ ਕੋਲ ਕਿਵੇਂ ਆਇਆ ਉਹਦਾ ਫੋਨ?
ਹੈਲੋ। ਓ ਯਾਰ ਕਰਦੇ ਯਾਰ, ਫਸੇ ਪਏ ਆ। ਓ ਆਹੋ।
ਕਹਿੰਦੇ ਹਰਜੀਤ, ਹਰਸ਼ ਉਹਨਾਂ ਕੋਲ ਗਿਆ।
ਹਰਸ਼ ਉਹਨਾਂ ਕੋਲ ਹੀ ਗਿਆ ਹੈ। ਉਹ ਪਰਾਂ ਖੜੇ ਨਹੀਂ, ਗੁੱਸੇ ਵਾਲੇ ਨਹੀਂ ਭਰਾਵਾ, ਗੱਲ ਕਰਾ ਤੇ ਹੋਰ ਸਾਨੂੰ ਜਿਹੜੇ ਮਾੜੇ ਮੋਟੇ ਬਖਸ਼ਣੇ ਨੇ। ਆਹ ਦੇਖ ਲਓ ਜੀ, ਫੇਰ ਫੋਨ ਕੱਟਤਾ, ਫੋਟੋ ਦੇਖ ਸਕਦੇ ਤੁਸੀਂ।
ਉਹ ਨੰਬਰ ਵੀ ਆ ਜਾਏਗਾ।
ਆਹ ਦੇਖ, ਨੰਬਰ ਤੁਹਾਨੂੰ ਦਿਖਾ ਛੱਡਦੇ ਆ। ਆ ਕਿੱਥੇ ਬਈ?
ਯਾਰ।
ਆ ਦੇਖੋ ਬਈ ਨੰਬਰ ਜੇ ਬਈ।
ਕਿਵੇਂ ਦਾ ਬੰਦਾ ਯਾਰ, ਮੈਂ ਤਾਂ ਹੈਰਾਨ ਆ ਯਾਰ। ਇਹ ਹੁੰਦੇ ਨੇ ਯਾਰ ਦੋਸਤ ਯਾਰ ਫੁੱਦੂ।
ਦੇਖ ਲਓ। ਹਾਂ।
ਇੱਕ ਵਾਰੀ ਹੋਰ ਕਰ, ਉਹਨੂੰ ਕਹਿੰਦੇ ਆ, ਜੇ ਐਤਕੀ ਵੀ ਇਹਨੇ ਫੋਨ ਚੱਕ ਕੇ ਸਾਨੂੰ ਪੈਸੇ ਨਾ ਪਾਏ, ਇਹਦਾ ਨੰਬਰ ਹੀ ਬਲੌਕ ਚ ਪਾ ਦੇਣਾ। ਤੂੰ ਐ ਕਹੀਂ ਉਹ ਉਧਰ ਯਾਰ ਫੜਿਆ ਹੋਇਆ ਯਾਰ ਉਹਨੂੰ।
ਹੈਲੋ। ਉਹ ਪਾ ਦੇ ਯਾਰ ਉਹਨੂੰ, ਹਰਸ਼ ਨੂੰ ਫੜਿਆ ਹੋਇਆ ਹੈ। ਹੈਲੋ, ਹੈਲੋ। ਓਏ ਕੋ ਸ਼ੀਤਲ, ਓਏ ਇੱਧਰ ਮੈਂ ਤੇ ਹਰਸ਼ ਕੈਥਲ ਆਏ ਸੀ। ਓ ਯਾਰ, ਸਾਨੂੰ ਪੁਲਿਸ ਵਾਲਿਆਂ ਨੇ ਫੜ ਲਿਆ। ਇੱਧਰ ਆਪਣਾ ਜੋ ਕੈਥਲ ਵਾਦੇ ਨਾ, ਪਹਿਲਾਂ ਚੌਂਕ ਆਉਂਦਾ ਹੈ।
ਰੁਕ ਜਾ, ਫੜੀ।
ਕਿਆ ਯਾਰ, ਸਹੀ ਸਹੀ ਦੱਸਣਾ ਕਰਦੇ।
ਯਾਰ ਕਿਉਂ ਦਿਮਾਗ ਖਰਾਬ ਕੀਤਾ ਯਾਰ? ਤੂੰ ਪਾਏਂਗਾ ਕਿ ਨਹੀਂ ਯਾਰ? ਮੈਂ ਉਧਰੋਂ ਆਇਆ ਹੁਣ ਇੱਧਰ ਤੇ ਸਪੈਸ਼ਲ ਉਹਨੇ ਬੁਲਾਉਣ ਦੇ ਉਹਦਾ।
ਕੀ ਹੋਇਆ?
ਤੇਰਾ ਸਿਰ ਹੋਇਆ ਹੁਣ ਕੀ ਪਾਗਲ ਹੈ ਉਹ ਦੱਸਣ ਦੇ।
ਸਾਨੂੰ ਵੀ ਪਤਾ, ਸੱਚੀ ਦੱਸਣ, ਝੂਠ ਬੋਲਦੇ ਆਓ।
ਤੇ ਫਿਰ ਹਮੇ ਝੂਠ ਅੱਗੇ ਪਿੱਛੇ ਕਦੇ ਐਵੇਂ ਕੀਤਾ ਹੈ?
ਕਿੱਥੇ ਖੜੇ ਆ ਮੈਂ ਤੁਹਾਨੂੰ ਦੱਸੀ ਇੱਕ ਵਾਰੀ।
ਓ ਯਾਰ, ਦੁਬਾਰਾ ਤੋਂ ਹੁਣ WhatsApp ਤੇ ਕਿਦਾਂ ਆਇਆ? ਹਰਜੀਤ ਦੀ ਵੀਡੀਓ ਕਾਲਿੰਗ ਆਈ ਓਏ।
ਆ ਦੇਖ ਬਈ।
ਚੱਕਣਾ ਨਹੀਂ, ਛੱਡ। ਮੈਸੇਜ ਕਰਨਾ, 2 ਮਿੰਟ ਰੁਕ ਜਾ। ਉਹ ਮੈਸੇਜ ਨੂੰ ਦਿਖਾ ਸਾਲਿਆ।
ਚੱਲ।
जिस व्यक्ति को कॉल
ਆ ਦੇਖ ਲਈ।
आपने जिस व्यक्ति को कॉल किया है वो अभी दूसरे कॉल पर व्यस्त है।
ਇਹ ਕਿਹਨੂੰ ਕੀਤਾ ਹੋਇਆ?
ਹਾਂਜੀ ਗਾਇਸ।
ਹਾਂਜੀ ਗਾਇਸ, ਗਾਇਸ ਤੇ
ਆ ਲਓ ਜੀ।
ਇਹ ਕੀ ਹੁੰਦੇ?
ਓਏ, ਕਰੇਗਾ ਨਹੀਂ ਕਰੇਗਾ ਨੂੰ ਪੈਸੇ?
ਆਵਾਜ਼ ਨਹੀਂ ਆਉਂਦੀ। ਹੈਲੋ, ਹੈਲੋ, ਕਿਵੇਂ ਦੇ ਬੰਦੇ ਨੇ ਯਾਰ? ਹੈਲੋ।
ਉਹ ਤੈਨੂੰ ਕਰਦਾ ਬੈਕ ਫੋਲੋ ਕਰਦਾ, ਮੈਂ ਕਰਦਾ ਇੱਕ ਵਾਰ।
ਕੀ ਕੀ ਕਹਿਣਾ ਚਾਹੋਗੇ ਗਾਇਸ ਆਪਣੇ ਦੋਸਤਾਂ ਬਾਰੇ?
ਵੇਨੇ ਅੱਜ ਕਰਤੇ ਬਾਈ, ਫਿਰ ਤੇ ਨਜ਼ਾਰਾ ਆ ਜਾਏਗਾ। ਹੁਣ ਦੂਸਰੇ ਬੰਦੇ ਨੂੰ ਕਰਨ ਲੱਗਿਆ ਫੋਨ, ਦੇਖਦੇ ਆ ਜੇ ਇਹ ਪੈਸੇ ਪਾਤੇ ਨਾ, ਫਿਰ ਤੇ ਨਜ਼ਾਰਾ ਆ ਜਾਏਗਾ ਬਾਈ। ਡਾਕਟਰ।
ਹਾਂ।
ਪੰਗਾ ਪੈ ਗਿਆ।
ਕੀ ਹੋ ਗਿਆ?
ਉਹ ਸਾਲਾ ਕੈਥਲ ਆਇਆ ਭੈਣ, ਜਿਹੜਾ ਮੇਨ ਐਂਟਰੈਂਸ ਤੇ Police ਨੇ ਫੜ ਲਿਆ ਸਾਲੇ ਨੇ, ਚਲਾਨ ਕਰਤਾ।
ਹੈਂ?
ਚਲਾਨ ਕਰਤਾ।
ਕਿੰਨੇ ਦਾ?
1000 ਦਾ। 500 ਮੇਰੇ ਕੋਲ, 500 ਦਾ ਹੈਗਾ ਨੀ ਗੂਗਲ ਪੇ 'ਚ?
ਪਾ ਦੇਣਾ।
ਛੇਤੀ ਕਰ ਮੇਰੇ ਮਾੜਾ ਜਿਹਾ। ਏ ਬਾਈ ਸਾਹਿਬ ਆ ਗਏ ਓਏ।
ਆ ਦੇਖ ਲਓ ਜੀ।
ਇੱਕ ਜਣੇ ਦੇ ਤੇ ਆ ਗਏ ਬਾਈ, ਇੱਕ ਜਣਾ ਤਾਂ ਪੂਰਾ ਪੱਕਾ ਕਰਤੇ। ਆ ਡਾਕਟਰ ਦਾ ਫੋਨ ਆ ਗਿਆ। ਠੀਕ ਹੈ, ਆ ਗਏ ਨੇ, ਆ ਗਏ ਨੇ, ਆ ਗਏ ਨੇ। ਠੀਕ ਹੈ, ਕਰਦਾ ਮੈਂ ਤੈਨੂੰ 2 ਮਿੰਟ ਰੁਕ। ਹੁਣ ਨਾ ਬਸ ਇੱਕ ਜਣਾ ਹੋਰ ਰਹਿ ਗਿਆ, ਉਸ ਤੇ ਉੱਤੇ ਕਰਕੇ ਵੇਖਦੇ ਹਾਂ, ਠੀਕ ਹੈ। ਲੈ ਵੀ ਹੁਣ ਆਪਾਂ ਕਰਨੇ ਤੀਜੇ ਬੰਦੇ ਤੇ। ਇੱਕ ਜਣੇ ਨੇ ਤਾਂ 500 ਕਰਤਾ, ਹੁਣ ਇੱਕ ਉਹਨੂੰ ਵਾਪਸ ਕਰਨੇ ਆ, ਨਾਲੇ ਦੱਸਨੇ ਆ, ਠੀਕ ਹੈ। ਬਾਬੇ ਤੇ ਕਰਨੇ ਆ। ਬਾਬੇ ਤੇ। ਠੀਕ ਹੈ।
ਆ ਸਾਡਾ ਅਮਨ ਬਾਬਾ।
ਸਪੀਕਰ ਤੇ ਕਰਨੇ, ਕੋਲੇ ਲੈ ਥੋੜੇ ਜਿਹਾ ਕੈਮਰਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ
ਹਰਜੀਤ ਪਤਾ ਕਹਿੰਦੇ, ਦੇਖੀ ਵੀਡੀਓ ਚ ਆਵਾਜ਼ ਸਹੀ ਆਂਦੀ? ਲੈ ਵੀ ਦੁਬਾਰਾ ਲੈ ਵੀ ਨੂੰ ਫੋਨ, ਦੇਖਦੇ ਆ ਕੀ ਬਣਦਾ। ਗੁਰਦੁਆਰਾ ਵੀ ਕੋਲੇ ਹੀ ਦਿਖਾ ਦੇ ਇੱਥੇ। ਤੇ ਫਿਲਹਾਲ ਮੈਨੂੰ ਲੱਗਦਾ ਸੁੱਤਾ ਹੈ, ਦੇਖਦੇ ਆ ਕੀ ਕੀ ਬਣਦਾ। ਚੱਕੇਗਾ?
ਮੁਸ਼ਕਲ ਹੈ ਯਾਰ।
ਪਹਿਲਾਂ ਦੋ ਵਾਰ ਲਾ ਲਿਆ, ਇਹਨੇ ਚੱਕਿਆ ਨਹੀਂ। ਬੰਦ, ਰੁਕ ਜਾ, ਫੋਨ ਚੱਕਣ ਦਾ ਇੱਕ ਵਾਰੀ, ਠੀਕ ਹੈ। ਓਏ ਰਾਹੁਲ।
ਹੈਲੋ।
ਯਾਰ ਇੱਕ ਕੰਮ ਕਰੇਗਾ?
ਬੋਲ।
ਭੈਣ ਚੋ ਚਲਾਨ ਕੱਟਤਾ Police ਵਾਲਿਆਂ ਨੇ, ਪੈਸੇ ਪਾ ਦੇਗਾ?
ਮੇਰੇ ਕੋਲ ਗੂਗਲ ਪੇ 'ਚ ਤੇ ਨਹੀਂ ਪਏ ਹੋਣੇ, ਦੇਖਣਾ ਬਸ।
500 ਵੇਖ ਲੈ ਜੇ ਹੈਗੇ ਤੇ।
ਜਿੰਨੇ ਪਏ ਨੇ ਮੈਂ ਓਨੇ ਕਰ ਦਿੰਦਾ।
ਫਟਾਫਟ ਕਰ ਦੇ ਯਾਰ ਜਿੰਨੇ ਹੈਗੇ ਨੇ। ਬਸ ਹੁਣ ਇੱਕ ਫੋਨ ਚੱਕ ਲੈ, ਕਿੰਨੇ ਕਰਦਾ। ਬਾਬੇ ਨੂੰ ਕਹਾਂਗਾ 2000 ਦਾ ਹੋਇਆ ਹਨਾ। ਲੈ ਵੀ ਆਪਣੇ ਬਾਬੇ ਨੂੰ ਫੋਨ ਲਾਤਾ।
ਜਿਸ ਵਿਅਕਤੀ
ਤੇ ਹਾਂਜੀ ਮਿੱਤਰੋ, ਅੱਜ ਦਾ ਚੈਲੰਜ ਇੱਥੇ ਖਤਮ ਕਰਨੇ, ਕਿਉਂਕਿ ਹੋਰ ਬੰਦੇ ਨੇ ਫੋਨ ਚੱਕਿਆ ਨਹੀਂ ਤੇ ਜਿਨ੍ਹਾਂ ਨੇ ਚੱਕਿਆ ਉਹਨਾਂ ਨੇ ਪੈਸੇ ਪਾਤੇ। ਇੱਕ ਸਾਡਾ ਬੰਦਾ ਜਿਹੜਾ ਉਹ ਇਸ ਟਾਈਮ ਬਾਹਰ ਗਿਆ ਹਰਜੀਤ, ਉਹਨੇ ਪੈਸੇ ਪਾਏ ਨਹੀਂ, ਕੀ ਪਤਾ ਉਹਦੇ ਹੋ ਵੀ ਨਹੀਂ ਸਕਦੇ। ਉਹ ਕਹਿੰਦਾ ਸੀ ਮੈਨੂੰ ਸਵੇਰੇ ਹੀ ਕਹਿੰਦੇ ਵੈਸੇ ਵੀ 300 ਰੁਪਏ ਪਏ ਮੇਰੇ ਕੋਲ, ਪਰ ਜਿਨ੍ਹਾਂ ਨੇ ਵੀ ਪਾਤੇ ਬਾਈ ਮਤਲਬ। ਹੁਣ ਆਪਾਂ ਲਾਤਾ ਬਾਬੇ ਨੂੰ ਫੋਨ। ਹੈਲੋ, ਹੈਲੋ ਬਾਬੇ, ਸੁੱਤਾ ਯਾਰ? 1500 ਹੀ ਕਰੀਂ ਫਿਰ, ਠੀਕ ਹੈ? ਛੇਤੀ।
ਆ ਲੈ ਲਈ 1500 ਰੁਪਿਆ।
ਕੀ ਬਾਤ ਆ ਬਈ, ਇਹ ਹੁੰਦੀ ਯਾਰੀ।